ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਚੰਗਾਲੀ ਦੇ ਨਾਲ ਗੁਰਦਿਆਲ ਸਿੰਘ ਵਾਲੀ ਬਸਤੀ। ਮੇਰੀ ਭੂਆ ਹੋਣਾਂ ਪਾਠ ਧਰਾਇਆ ਸੀ ਤੇ ਆਪਾਂ ਪਹੁੰਚੇ ਹਾਂ ਅੱਜ, ਭੋਗ ਏ। ਤੇ ਚੱਲਨੇ ਆਪਾਂ ਅੰਦਰ, ਪਹਿਲਾਂ ਤਾਂ ਦਰਸ਼ਨ ਕਰਨੇ ਆ ਅੰਦਰ ਮਹਾਰਾਜ ਦੀ ਹਜ਼ੂਰੀ 'ਚ ਚੱਲਨੇ ਆ ਤੇ ਫਿਰ ਤੁਹਾਨੂੰ ਹੋਰ ਮਾਹੌਲ ਚਾਲ ਵਿਖਾਇਆ ਜਾਏਗਾ।
ਕਹੁ ਨਾਨਕ ਤਹ ਭਜ ਮਨਾ, ਬਹੁ ਨਿਧ ਉਤਰਿ ਹੈ ਪਾਰ।
ਸੁਖ ਦੁਖ ਨਿਰਭੈ ਮੁਕਤ ਤਾਹਿ ਤੈ ਜਾਣਾ। ਭਉ ਕਾਹੂ ਕੋ ਬਾਤ ਹੈ, ਮੈਂ ਭੈ ਮਾਨਸ ਆ। ਲਓ ਜੀ, ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਟੈਂਟ ਲਾਤਾ, ਬਸ ਮੇਜ਼ ਮੂਜ਼ ਸਜਾਉਂਦੇ ਪਏ ਨੇ ਤੇ ਉੱਧਰ ਪਕੌੜੇ ਪਕੂੜੇ ਤਿਆਰ ਹੋ ਰਹੇ ਨੇ।
ਰਚਨਾ ਤੈਸੇ ਰਚੀ, ਕਹੁ ਨਾਨਕ ਸੁਨ।
ਸਟਾਲ ਸਟੂਲ ਲੱਗ ਲੈਣ, ਫਿਰ ਆਪਾਂ ਵੀਡੀਓ ਬਣਾਵਾਂਗੇ ਸੋਹਣੀ ਜਿਹੀ। ਨਾਲੇ ਪਕੌੜੇ ਪਕੂੜੇ ਖਾਣੇ ਹੋਣੇ ਝਟ ਕੁ ਨੂੰ।
ਮਦ ਮਾਇਆ ਮਨ ਜੈਸੇ ਸੂਕਰ ਸੁਆਨਾ, ਨਾਨਕ ਮਾਨੋ ਤਾਹੀ ਤਨ। ਸੁਆਮੀ ਕੋ ਗੋਬਿੰਦ ਸਦਾ, ਸੁਆਨ ਭਗਤ ਨਹੀਂ ਮਿਟੈ। ਨਾਨਕ ਇਹ ਬਿਧ ਹਰਿ ਭਜੋ, ਇਕ ਮਨ ਹੋਏ ਇਕ ਚਿਤ।
ਸਜਾਵਟ ਦੀਆਂ ਤਿਆਰੀਆਂ ਜ਼ੋਰਾਂ 'ਚ, ਜਲਦੀ ਜਲਦੀ ਕਰ ਦਿਓ ਸੋਹਣੀ ਸੋਹਣੀ ਸਜਾਵਟ। ਲਓ ਜੀ, ਚਾਹ ਲੱਗ ਗਈ ਏ ਤੇ ਪਹਿਲਾਂ ਵੀਡੀਓ ਬਣਾ ਲਈਏ, ਫਿਰ ਆਪਾਂ ਹੀ ਛਕਾਂਗੇ।
ਨਾਲੇ ਨਾ ਮੈਨੂੰ ਗੀਜ਼ਰ ਵਿਖਾ ਵੀ ਕਿਹੜੇ ਪਾਸੇ।
ਸੋ ਦਰ ਤੇਹਾ, ਸੋ ਘਰ ਤੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖ, ਕੇਤੇ ਆਉਣਹਾਰ। ਕੇਤੇ ਰਾਗ ਪਰੀ ਸੁਆਉ ਕਹੀਅਨ, ਕੇਤੇ ਗਾਵਣਹਾਰੇ। ਗਾਵੇ ਤੁਮ ਪਉਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਪਿਆਰ। ਗਾਵੇ ਚਿਤ ਗੁਪਤ ਲਿਖ ਜਾਣਾ।
ਡੈਕੋਰੇਸ਼ਨ ਕੰਪਲੀਟ ਹੋ ਗਈ ਆ ਤੇ ਨਾਲ ਚਾਹ ਵੀ ਚੱਲ ਪਈ, ਚਾਹ ਨਾਲ ਪਕੌੜੇ, ਗੁਲਾਬ ਜਾਮੁਨ।
ਭਗਤ ਹੋਏ ਤੇ ਜਿਨਾ ਜਿਨੀ ਹਰ ਧਿਆਇਆ, ਹਰ ਧਿਆਇਆ ਭਗਤ ਹੋਏ।
ਰਿਸ਼ਤੇਦਾਰ ਆਉਣ ਲੱਗ ਪਏ ਨੇ ਤੇ ਨਾਲ ਚਾਹ ਚੱਲਦੀ ਪਈ, ਪਕੌੜੇ। ਇੱਧਰ ਮੇਰੀਆਂ ਭੂਆ ਬੈਠੀਆਂ ਨੇ।
ਗੁਰੂ ਪਿਆਰੀ ਸਾਧ ਸੰਗਤ, ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। ਸੇਵਕ ਪਰਿਵਾਰ। ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਕਾਲੇ, ਤਿਲ ਨਹੀਂ ਭੰਨੈ ਕਾਲੇ, ਤਿਲ ਨਹੀਂ ਭੰਨੈ ਕਾਲੇ, ਤਿਲ ਨਹੀਂ ਭੰਨੈ ਕਾਲੇ, ਮਿੱਠ ਬੋਲੜਾ ਜੀ, ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ।
ਘਟ ਘਟ ਵਾਸੀ ਸਰਬ ਨਿਵਾਸੀ, ਮੇਰਾ ਹੀ ਮੇਰਾ। ਘਟ ਘਟ ਵਾਸੀ ਸਰਬ ਨਿਵਾਸੀ, ਮੇਰਾ ਹੀ ਮੇਰਾ। ਨਾਨਕ ਦਾਸ ਸਦਾ ਸਰਨਾਗਤ, ਹਰ ਅੰਮ੍ਰਿਤ ਸੱਜਣ ਮੇਰਾ। ਨਾਨਕ ਦਾਸ ਸਦਾ ਸਰਨਾਗਤ, ਹਰ ਅੰਮ੍ਰਿਤ ਸੱਜਣ ਮੇਰਾ। ਹਰ ਅੰਮ੍ਰਿਤ ਸੱਜਣ ਮੇਰਾ, ਹਰ ਅੰਮ੍ਰਿਤ ਸੱਜਣ ਮੇਰਾ। ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ। ਹਰ ਸੱਜਣ ਸੁਆਮੀ ਮੋਰਾ, ਸੱਜਣ ਸੁਆਮੀ ਮੋਰਾ, ਹਰ ਸੱਜਣ ਸੁਆਮੀ ਮੋਰਾ, ਸੱਜਣ ਸੁਆਮੀ ਮੋਰਾ। ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ। ਨਾਨਕ ਦਾਸ ਸਦਾ ਸਰਨਾਗਤ, ਹਰ ਅੰਮ੍ਰਿਤ ਸੱਜਣ ਮੇਰਾ, ਹਰ ਅੰਮ੍ਰਿਤ ਸੱਜਣ ਮੇਰਾ, ਹਰ ਅੰਮ੍ਰਿਤ ਸੱਜਣ ਮੇਰਾ। ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ। ਹਰ ਸੱਜਣ ਸੁਆਮੀ ਮੋਰਾ, ਸੱਜਣ ਸੁਆਮੀ ਮੋਰਾ, ਹਰ ਸੱਜਣ ਸੁਆਮੀ ਮੋਰਾ। ਪਾਵਣਾ ਹਉਮੈ ਵਿੱਚੋਂ ਜਾਏ, ਫਿਰ ਮਨ ਚਿੰਦੇ ਫਲ ਪ੍ਰਾਪਤ ਹੁੰਦੇ ਨੇ। ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਪੜ੍ਹਦੇ ਨੇ, ਬਾਣੀ ਧੁਰੋਂ ਆਈ ਤੇ ਭਾਈ ਮਰਦਾਨੇ ਨੇ ਰਬਾਬ ਸ਼ੁਰੂ ਕੀਤੀ। ਹੁਣ ਸ਼ਬਦ ਇਹ ਆਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਗੰਜ ਲੈ ਕਾਵਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਧਰਮ ਸ਼ਰਮ ਦੇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣਾ ਕੀ ਗਲ ਥੱਕੀ, ਅਵਧ ਬੜੇ ਸ਼ੈਤਾਨ ਵੇਲਾ ਸੱਤ ਵਾਰੀ ਬਾਬੇ ਨਾਨਕ ਨੇ ਨਾਮ ਲਿਆ ਤੇ ਸ਼ਬਦ ਪੂਰਾ ਕੀਤਾ। ਜਦੋਂ ਸ਼ਬਦ ਪੂਰਾ ਹੋਇਆ, ਮਹਾਰਾਜ ਨੇ ਸਿਰ ਚੁੱਕ ਕੇ, ਭਾਈ ਲਾਲੋ, ਤਨ ਮਨ ਨਿਹਾਲ ਹੋ ਗਿਆ ਤੇਰਾ। ਸਤਿਗੁਰੂ ਨਾਨਕ ਸਾਹਿਬ ਨੇ ਕੱਖਾਂ ਦੀ ਕੁੱਲੀ ਨੂੰ ਭਾਗ ਲਾਏ। ਮਹਾਰਾਜ ਉੱਥੇ ਬੈਠੇ, ਸਤਿਗੁਰੂ ਨਾਨਕ ਸਾਹਿਬ ਕਈ ਦਿਨ ਭਾਈ ਲਾਲੋ ਦੇ ਘਰ ਰਹੇ। ਸੁੱਕਾ ਮਿੱਸਾ ਪ੍ਰਸ਼ਾਦਾ ਜਿਹੋ ਜਿਹਾ ਮਿਲਦਾ ਸੀ ਗਰੀਬ ਸਿੰਘ ਦੇ ਘਰੋਂ, ਮਹਾਰਾਜ ਪੁੱਛ ਕੇ ਛਕ ਕੇ ਆਨੰਦ ਵਿੱਚ ਨੇ। ਉਸੇ ਸ਼ਹਿਰ ਦੇ ਰਹਿਣ ਵਾਲਾ ਮਲਕ ਭਾਗੋ ਰਾਜਾ ਏ, ਉਹਨੇ ਭੰਡਾਰਾ ਕੀਤਾ ਇੱਕ। ਅਸਲ 'ਚ ਬਾਬਾ ਨਾਨਕ ਤਾਰਨ ਲਈ ਜਾਂਦੇ ਸੀ, ਬਹਾਨਾ ਬਣਦਾ ਸੀ, ਪਰ ਬਾਬਾ ਨਾਨਕ ਕਹਿੰਦਾ, ਮੈਂ ਨਹੀਂ ਜਾਣਾ। ਪਤਾ ਲੱਗਿਆ ਵੀ ਸਾਰਾ ਸ਼ਹਿਰ ਆ ਗਿਆ। ਪੁੱਛਿਆ ਰਾਜੇ ਨੇ, ਕੋਈ ਰਹਿ ਤਾਂ ਨਹੀਂ ਗਿਆ? ਕਹਿੰਦੇ ਜੀ, ਇੱਕ ਨਾਂ ਤੇ ਆਇਆ ਹੈ ਭਾਈ ਲਾਲੋ, ਤੇ ਨਾ ਉਹਨਾਂ ਘਰ ਬੈਠੇ ਬਾਬੇ ਆਏ ਨੇ। ਪੁੱਛਿਆ ਰਾਜੇ ਨੇ, ਕਿਉਂ ਨਹੀਂ ਆਏ, ਬੁਲਾਓ। ਭੇਜੇ ਪਹਿਰੇਦਾਰ। ਬਾਬਾ ਕਹਿੰਦਾ, ਨਹੀਂ, ਜਾਣਾ ਹੀ ਨਹੀਂ ਅਸੀਂ। ਕਹਿੰਦੇ ਫਿਰ ਇਤਿਹਾਸ ਕਹਿੰਦਾ ਹੈ, ਰਾਜਾ ਫਿਰ ਆਪ ਆਉਂਦਾ ਹੈ। ਆ ਕੇ ਬਾਬੇ ਨਾਨਕ ਨੂੰ ਮੱਥਾ ਟੇਕਿਆ, ਕਹਿੰਦਾ, ਮਹਾਰਾਜ ਚੱਲੋ, ਚੱਲ ਕੇ ਸਾਡਾ ਭੰਡਾਰਾ ਪਵਿੱਤਰ ਕਰੋ। ਸਤਿਗੁਰ ਕਹਿੰਦੇ ਨੇ, ਅਸੀਂ ਜਾਣਾ ਨਹੀਂ ਤੇਰੇ ਘਰ, ਸਾਨੂੰ ਤੇ ਆਹ ਹੀ ਆਨੰਦ ਹੈ ਇੱਥੇ, ਇਹ ਕੱਖਾਂ ਦੀ ਕੁੱਲੀ ਵਿੱਚ ਹੀ ਸਾਨੂੰ ਆਨੰਦ ਹੈ, ਅਸੀਂ ਨਹੀਂ ਜਾਣਾ। ਤਰਲਾ ਮਿੰਨਤ ਕੀਤਾ ਉਸ ਰਾਜੇ ਨੇ। ਸਤਿਗੁਰ ਕਹਿੰਦੇ, ਚੱਲ ਫਿਰ ਚੱਲੀਏ। ਭਾਈ ਲਾਲੋ ਨੂੰ ਕਹਿਣ ਲੱਗੇ, ਲਾਲੋ, ਕਈ ਦਿਨਾਂ ਦੀ ਸੁੱਕੀ ਰੋਟੀ ਲੈ ਕੋਧਰੇ ਦੀ, ਥੋੜ੍ਹੀ ਜਿਹੀ ਜੇਬ 'ਚ ਪਾ ਲੈ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਮਨ ਵਿੱਚ ਆਵੇ। ਰਾਗ ਰਤਨ ਪਰਵਾਰ ਕਰੀਆਂ ਸ਼ਬਦ ਗਾਵਣ ਆਏ। ਸ਼ਬਦੋ ਗਾਵੋ, ਮਨ ਗਰੀਬ ਵਸਾਇਆ, ਕਹਿ ਨਾਨਕ ਆਨੰਦ ਹੋਆ ਸਭ।
ਸ਼ਾਂਤ ਸੁਖ ਮਨ ਆਏ ਵਸੈ। ਸਦਾ ਕੁਰਬਾਨ ਕੀਤਾ ਗੁਰ ਵੱਡਾ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਸਾਚਾ ਨਾਮ ਮੇਰਾ।
ਵਾਹਿਗੁਰੂ ਸਤਿਨਾਮ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ waheguru jii। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਭਾਈ ਸਰਜੀਤ ਸਿੰਘ ਨੂੰ, ਹੱਥ ਧੋ ਕੇ ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਆ ਜਾਓ। ਆਪਾਂ ਗੁਰੂ ਸਾਹਿਬ ਦਾ ਜੋ ਪਾਵਨ ਸਰੂਪ ਗੁਰਦੁਆਰਾ ਸਾਹਿਬ ਲੈ ਚਲੀਏ। ਉਪਰੰਤ ਜੋ ਸੰਗਤ ਆਈ ਉਹਨਾਂ ਭਾਈ ਲੰਗਰ ਪਾਣੀ ਨਾਲ ਸੇਵਾ ਕਰਨੀ ਹੈ। ਬੇਨਤੀ ਭਾਈ ਸਰਜੀਤ ਸਿੰਘ ਨੂੰ, ਇੱਕ ਜੱਗ ਪਾਣੀ ਦਾ ਲੈ ਕੇ ਹੱਥ ਉੱਚੇ ਕਰਕੇ ਆ ਜਾਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ।
ਸਤਿਨਾਮ waheguru jii, ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿੱਥੇ? ਝੋਕ ਲੱਗੇ ਹੋਏ ਨੇ ਉੱਥੇ, ਗਏ ਹੁਣ ਝੋਕ ਗਏ।
ਉਹ ਨਿਬੜਿਆ ਨਹੀਂ?
ਉਹ ਨਾ, ਉਹ ਬੰਦੇ ਉਡੀਕਣ ਡੇ ਮੈਨੂੰ।
ਹੈਂ?
ਬੰਦੇ ਉਡੀਕਣ ਡੇ ਆ।
ਅੱਛਾ।
ਰੋਟੀ ਲੱਗ ਚੁੱਕੀ ਏ ਤੇ ਰੋਟੀ ਖਾਣ ਲੱਗ ਪਏ ਨੇ ਸਾਰੇ ਤੇ ਆਪਾਂ ਵੀ ਛਕਣੇ ਆ।
ਬੈਠੋ, ਫੋਟੋ ਕਰਦੇ ਆ।
ਹੋ ਗਈ।
ਉਧਰ ਮੇਰੇ ਮਾਮੇ ਦੇ ਖਿੱਚ ਲਾ ਪਾਣੀ।
ਆਵੇ।
ਪਿੱਛੇ ਬੈਠੀ ਹੁੰਦੀ ਵੀ ਲੈ ਲਾ।